ਲੋ ਬਾਈ, ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ। ਅੰਮ੍ਰਿਤਸਰ। ਇਹ ਬੰਦੇ ਕਰਤਾ। ਆਉਂਦੀ ਆ ਉਰੇ ਟ੍ਰੇਨ ਤਾਂ?
ਇੱਥੋਂ ਤੱਕ ਆਉਂਦੀ ਜੇ। ਉਹ ਅੱਗੇ ਪਟਰੀ ਬਣੀ ਆ ਨਾ।
ਕਿੱਥੋਂ ਤੱਕ ਆਉਂਦੀ ਟ੍ਰੇਨ?
ਇੱਥੋਂ ਤੱਕ।
ਇੱਥੋਂ ਤੱਕ ਟ੍ਰੇਨ ਆਉਂਦੀ ਆ।
ਹਾਂ, ਗਾਹਾਂ ਨਹੀਂ ਜਾਂਦੀ?
ਗਾਂਹ ਉਹ ਲਾਇਆ ਉਹਨਾਂ ਨੇ, ਬੰਦ ਕਰਤੀ ਪਾਕਿਸਤਾਨ ਨੂੰ ਜਾਣ ਨੂੰ ਪਰੇ।
ਲੈ ਯਾਰ, ਪਾਕਿਸਤਾਨ ਨੂੰ ਤਾਂ ਜਾਣਾ ਤਾਂ।
ਪਾਕਿਸਤਾਨ ਨੂੰ ਜਾਂਦੀ।
ਹਾਂ, ਉਹ ਪਾਕਿਸਤਾਨ ਨੂੰ ਜਾਂਦੀ ਟ੍ਰੇਨ ਉੱਧਰ।
ਅੱਛਾ, ਇੱਧਰ ਇੱਥੇ ਤੱਕ ਹੈ।
ਹੁਣ ਬੰਦ ਕਰਤੀ। ਪਹਿਲਾਂ ਜਦੋਂ ਵੰਡ ਹੋਈ ਉਦੋਂ ਦੀ ਬੰਦ ਹੋ ਗਈ ਹੈ। ਹੁਣ ਇੱਥੋਂ ਤੱਕ ਆਉਂਦੀ ਅੰਮ੍ਰਿਤਸਰ।
ਨਾ, ਵੰਡ ਤੇ ਪਹਿਲਾਂ, ਵੰਡ ਤੇ ਬਾਅਦ ਵੀ ਚੱਲੀ ਗਈ।
ਨਹੀਂ ਨਹੀਂ,
ਵੰਡ ਤੋਂ ਬਾਅਦ ਥੋੜਾ ਚਿਰ ਹੀ ਚੱਲੀ।
ਥੋੜਾ ਚਿਰ ਚੱਲੀ, ਚੱਲੀ ਹੈਗੀ ਆ।
ਹਾਂਜੀ, ਬਾਕੀ ਅੰਮ੍ਰਿਤਸਰ ਤੋਂ ਇੱਥੋਂ ਤੱਕ ਆਉਂਦੀ ਹੈ।
ਜੇ ਲੈਣੇ ਲੈਣ ਜਾਈਏ, ਪਹੁੰਚ
ਅੱਛਾ।
ਤਿੰਨ ਟਾਈਮ, ਚਾਰ ਟਾਈਮ,
ਲੈਣੇ ਲੈਣ ਚੱਲੀਏ। ਨਹੀਂ ਬਾਬਾ,
ਅੱਗੇ ਪੁਲ ਦਾ
ਹੈਂ?
ਤਿੰਨ ਕਿ ਚਾਰ ਟਾਈਮ ਆਉਂਦੀ ਹੈ।
ਲੈਣੇ ਲੈਣ
ਲੈਣਾ ਇੱਥੋਂ ਤੱਕ ਲੈਣਾ ਡਾ
ਲੈਣੇ ਲੈਣ ਚੱਲ ਜੇ ਚੱਲਣਾ।
ਚੱਲਦੇ ਆ, ਲੈਣੇ ਲੈਣ ਪਹੁੰਚ ਜਾਣਾ ਤੇ ਤਾਂ
ਗਾਂਹ ਤਾਂ ਬੰਦ ਆ। ਤੈਨੂੰ ਜ਼ੀਰੋ ਲਾਈਨ ਪਤਾ ਟੱਪਣ ਨਹੀਂ ਦਿੱਤਾ ਉਹਨਾਂ ਨੇ, ਤੇ ਲਾਈਨ ਤੇ ਟੱਪਣ ਦੇ ਦੂੰਗੇ।
ਕੋਈ ਨੀ, ਗਾੜੀ ਵੇਖ ਲਓ।
ਬਾਕੀ ਬਾਈ, ਬਾਈਆਂ ਨੇ ਸਾਨੂੰ ਜ਼ੀਰੋ ਲਾਈਨ ਤੱਕ ਲੈ ਕੇ ਆਈ, ਬਹੁਤ ਸਾਨੂੰ ਉਹ ਹੋ ਗਿਆ। ਨਹੀਂ ਤਾਂ ਹਾਂ ਨਾ, ਇਹ ਹੁਣ ਇੱਕਣੀ ਬੰਦੇ ਰਹਿੰਦਾ ਇਹ।
ਧੰਨਵਾਦ ਇਹਨਾਂ ਦਾ।
ਇਹ ਬੰਦ, ਇੱਥੇ ਨਹੀਂ ਚੱਲਦਾ।
ਇਦਾਂ ਹੀ ਰਹਿਣਾ ਬਸ।
ਅੱਛਾ, ਕੁਰਸੀਆਂ ਤਾਂ ਐਂ ਲੱਗਦੀਆਂ ਵੀ ਜਿੱਕਣਾ ਨਵੀਆਂ ਲਾਈਆਂ ਹੁੰਦੀਆਂ।
ਟਿਕਟ ਹੀ ਕੋਈ ਨਹੀਂ, ਫ੍ਰੀ ਜਾਂਦੀ ਟ੍ਰੇਨ। ਹਾਂਜੀ, ਬਸ ਇਹ ਟ੍ਰੇਨ ਕਾਰ ਸੇਵਾ ਵਾ।
ਹੈਂ?
ਇਹ ਟ੍ਰੇਨ ਕਾਰ ਸੇਵਾ ਵਾ ਫ੍ਰੀ,
ਕਾਰ ਸੇਵਾ ਸ਼ਨੀ ਐਤਵਾਰ ਜਾਂਦੀ ਫ੍ਰੀ।
ਅੱਛਾ,
ਅੰਮ੍ਰਿਤਸਰ ਜਾਣ ਫ੍ਰੀ ਆ ਇਹ।
ਲਿਆ ਮੈਂ ਟਿਕਟਾਂ ਲਿਆਵਾਂ ਚਾਰ।
ਚੱਲ ਆ। ਇਹ ਤਾਂ ਬਾਈ ਡੇਰਾ ਬਾਬਾ ਨਾਨਕ ਦਾ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਆ ਜੀ ਇਹ। ਕਿਆ ਇਹ? ਆਹ ਟਾਕੀਆਂ ਹੈ, ਟਾਕੀਆਂ ਨੂੰ ਵੀ ਜਰ ਪੈ ਗਈ, ਭਿੰਡਾਂ ਲੱਗ ਗਈਆਂ।
ਟਿਕਟਾਂ ਲੈ ਲੈ ਉਹਨਾਂ ਤੇ ਕਹਿ ਕੇ ਤੂੰ।
ਹਾਂ, ਟਿਕਟਾਂ ਹੀ ਦਿੰਦੀਆਂ, ਲੈ ਲੈ, ਹੱਥ ਦਾ ਕਰ ਕੋਲ ਨੂੰ।
ਤੂੰ ਕਹਿ ਕਿ ਪੰਜ ਦੇ ਦੇ ਜਲੰਧਰ ਦੀਆਂ।
ਤੈਨੂੰ ਜਰੇ ਟਿਕਟਾਂ ਦੇ ਦੇਣੀਆਂ ਉਹਨੇ।
ਉਹ ਮੈਂ ਘੁੰਮ ਲੱਗੇ ਟਿਕਟਾਂ ਵਿੱਚ।
ਇਹ ਐਂ ਘੁੰਮਦਾ ਤਾਂ ਉੱਥੇ ਚੱਲਦਾ ਨਾ ਉਹ।
ਹਾਂਜੀ।
ਉਹ ਘੁਮਾਉਣ ਲੱਗ ਗਿਆ, ਉਹ ਚੱਲ ਪਿਆ।
ਪਹੁੰਚੀਆਂ ਸੰਗਤਾਂ। ਹਾਂਜੀ।
ਲੋ ਬਾਈ, ਡੇਰਾ ਬਾਬਾ ਨਾਨਕ ਦਰਸ਼ਨ ਹੋਏ ਬਹੁਤ ਵਧੀਆ। ਉੱਥੇ ਤੇ ਸਾਰੀ ਦਿਹਾੜੀ ਘੁੰਮੇ, ਸਾਰਾ ਕੁਝ ਦੇਖਿਆ ਫਿਰਿਆ ਤੇ ਉਹ ਤੇ ਬਾਅਦ ਸਾਰੀ ਟੀਮ ਹੈ ਜਿਹੜੀ ਆਪਣੀ ਹੁਣ ਜਾ ਰਹੀ ਹੈ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨਾਂ ਲਈ ਬਾਈ, ਹੈਂ, ਗੋਲਡਨ ਟੈਂਪਲ।
ਹਾਂ, ਅੰਮ੍ਰਿਤਸਰ ਗੋਲਡਨ ਟੈਂਪਲ। ਹਾਂਜੀ।
ਬਾਕੀ ਰਾਹ ਮਜੀਠੇ ਤੱਕ ਬਾਈ ਟਰੈਕਟਰ ਹੈ ਨਾ ਫੁੱਲ ਉਹਦੇ ਚ
ਮਜੀਠਾ ਆ ਗਿਆ।
ਨਹੀਂ ਨਹੀਂ, ਫਤਿਹਗੜ੍ਹ ਚੂੜੀਆਂ ਤੱਕ ਤਾਂ ਵਧੀਆ ਤਾ।
ਹੈ ਉਹ ਫਤਿਹਗੜ੍ਹ ਚੂੜੀਆਂ ਤੱਕ।
ਹਾਂ, ਫਤਿਹਗੜ੍ਹ ਚੂੜੀਆਂ ਤੱਕ ਬਾਈ ਸਹੀ ਆਇਆ, ਹੁਣ ਮਜੀਠੇ ਨੂੰ ਪਏ ਵੇ ਅਸੀਂ।
ਹਾਂ
ਪਤਾ ਨਹੀਂ ਹੁਣ ਅਸੀਂ ਗਲਤ ਰੋਡ ਪਏ ਪਏ ਆ, ਸਮਝ
ਮਾਸੜ, ਯਾਤਰਾ ਕਿਵੇਂ ਰਹੀ?
ਹੈ ਯਾਤਰਾ
ਨਹੀਂ ਆਉਂਦੀ।
ਯਾਤਰਾ ਕਿਵੇਂ?
ਇੱਕ ਨੰਬਰ ਆਈ।
ਹਾਂ,
ਹਾਂ, ਵੀ ਮੌਸਮ ਵੀ ਠੰਡਾ ਰਿਹਾ, ਸਾਰਾ ਕੁਝ ਵਧੀਆ ਰਿਹਾ।
ਹਾਂ, ਯਾਤਰਾ 'ਚ ਕੋਈ ਕਮੀ ਨਹੀਂ।
ਮੀਂਹ ਵਾਲੇ ਨੇ ਵੀ ਤੰਗ ਕਰਿਆ, ਕਦੇ ਕਦੇ ਉਧਰ ਰਹਿਣਾ ਸਾਰੀ।
ਆ ਦੇ ਹੁਣ ਆ ਗਿਆ, ਇਹਨੇ ਥੋੜਾ ਜਿਹਾ 2 ਕਿਲੋਮੀਟਰ ਤੱਕ ਸਾਥ ਛੱਡ ਦੇਣਾ।
ਆ ਗਿਆ। ਹਾਂ, ਜਦੇ ਜਦੇ
ਜਾਂ ਸਾਨੂੰ ਗਰਮੀ ਲੱਗਣ ਲੱਗਦੀ ਆ, ਇਹ ਪਾ ਦਿੰਦੇ ਆ ਹੈ।
ਗੱਲ ਪੱਕੀ।
ਏਸੀ ਕੂਲਰ ਚੱਲ ਪੈਂਦਾ।
ਹਾਂ, ਏਸੀ ਕੂਲਰ।
ਵੀ ਕਿਣੀਆਂ ਜਿਹੜੇ ਗਿਰਦੇ ਮੋਟੇ ਹੀ ਗਿਰਦੇ ਆ, ਤਕੜਾ ਹੀ ਪੈਂਦਾ ਹੈ ਵੀ ਠੀਕ ਹੈ।
ਹਾਂ
ਜਿਹੜਾ ਪੈ ਗਿਆ ਨਾ ਥੋੜਾ ਜਦੇ ਹਟ ਜਾਂਦਾ, ਇਹ ਝੜੀ ਵਾਲਾ ਕੰਮ ਖਰਾਬ ਕਰਦਾ ਉਹਨੇ।
ਹਾਂ, ਨਹੀਂ ਫੇ ਗੁਆਂਢੀਆਂ ਨੇ ਕਰੀ ਸੇਵਾ ਪੂਰੀ?
ਹਾਂ,
ਹਾਂ, ਸੇਵਾ 'ਚ ਕੋਈ ਕਸਰ ਨਹੀਂ।
ਹਾਂ,
ਨਹੀਂ ਸੇਵਾ ਵਾਲੇ ਕੋਈ ਕਸਰ ਨਹੀਂ ਛੱਡੀ ਹੈਗੀ ਉਹਨਾਂ ਨੇ ਵੀ, ਇੱਧਰ ਵੀ ਉੱਧਰ ਵੀ ਦਬੱਲੇ
ਹਾਂ ਹਾਂ
ਅੱਛਾ, ਇੱਧਰ ਵੀ ਬਹੁਤ ਹੋਈ।
ਬਹੁਤ ਪਿਆਰ ਕਰਦੇ ਬਾਈ ਪਾਕਿਸਤਾਨ। ਹਾਂ, ਪਾਕਿਸਤਾਨ ਵੀ ਜਾਣਾ
ਇੱਧਰ ਤੁਸੀਂ ਤਾਂ ਚਲੇ ਗਏ ਤੇ ਮੇਰੀ ਤਾਂ ਬਾਅਦ ਚ ਵੀ ਹੋਈ ਗਈ।
ਹੈ।
ਹਾਂ,
ਹਾਂ,
ਫਿਰ ਤੂੰ ਕੱਲਾ ਰਹਿ ਗਿਆ ਤਾਂ ਨਾ।
ਕੱਲਾ ਰਹਿ ਗਿਆ ਤਾਂ
ਦੋ ਜਾਣੇ,
ਹਾਂ, ਫਿਰ 18 ਦੀ ਕੱਲੇ ਪਈ ਦੀ ਸੇਵਾ
ਸੇਵਾ।
ਇੱਕ ਬੂਆ ਦਾ ਮੁੰਡਾ ਰਹਿ ਗਿਆ ਤਾਂ ਨਾਲ, ਦੋ ਜਾਣੇ ਰਹਿ ਗਏ ਤੇ।
ਹਾਂ,
ਜਿੱਥੇ 18 ਦੀ ਸੇਵਾ ਹੋਣੀ, ਉੱਥੇ ਦੋ ਦੀ ਹੋਣੀ, ਫਰਕ ਤਾਂ ਪੈਣਾ ਨਹੀਂ। ਹਾਂ, ਉੱਧਰ ਵੀ ਬਾਈ ਬਹੁਤ ਸੇਵਾ ਹੋਈ ਪਾਕਿਸਤਾਨ ਕੇ ਵੀ ਬਹੁਤ
ਫਰਕ ਫਰਕ ਪੈਂਦਾ। ਹੂੰ
ਪਰ ਬਾਕੀ ਪਾਸਪੋਰਟ ਅੱਜ 10 10 15 15 ਕਿੱਲਾ ਖੋਲ ਕੇ ਦੇਖ ਲਏ
ਪਿਆਰ ਕਰਿਆ ਬਾਈ ਉਹਨੇ। ਹਾਂ, ਜਿਹੜੇ ਬੰਦ ਪਏ ਤੇ।
ਹਾਂ,
ਜਿਹੜੇ ਬੰਦ ਪਏ ਤੇ।
ਹਾਂ,
ਜਿੱਥੇ ਤੁਸੀਂ ਚਾਰ ਵਾਰ ਖੋਲ ਕੇ ਪਹੁੰਚੇ ਸੀ, ਇਕਲੀ ਪਹੁੰਚ ਗਏ।
ਹਾਂ, ਇਹ ਹੈ ਤੁਹਾਡੀ
ਉਹ ਫਿਰ ਤੁਹਾਡੀ ਚੱਲਦੀ ਸੀ, ਅਸੀਂ ਤਾਂ ਤੁਹਾਨੂੰ ਪਹਿਲਾਂ ਦੱਸ ਦਿਨ ਕਹੀ ਗਏ,
ਹਾਂ, ਮਾਸੜ ਦੀ ਚੱਲਦੀ ਬਾਈ, ਸਾਡੀ ਕਾਹਨੂੰ
ਵੀ ਤੁਹਾਡੀ ਚੱਲਦੀ ਹੈ।
ਸਾਨੂੰ ਫੋਨ ਆਉਂਦੇ ਤੇ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ, ਬੰਦੇ ਦੱਸੋ ਕਿੰਨੇ ਵੱਧ ਆਉਂਦੇ ਅਸੀਂ
ਚੱਲਦੀ।
ਹਾਂ
ਘੁਮਾਓ।
ਬੰਦੇ ਕਹਿੰਦੇ ਵੀ ਉਹ ਦੇਸ਼ ਦੀ ਉਹ ਗੱਲ ਆ ਗਈ, ਇਹ ਸਾਨੂੰ ਜਾ ਕੇ ਪਾਕਿਸਤਾਨ ਸੁੱਟ ਦੇਣਾ ਤੁਸੀਂ।
ਹਾਂ ਹਾਂ, ਆ ਤਾਂ ਤੁਸੀਂ ਬੰਦੇ ਦੋ ਤੇ ਉਹਦਾ ਕਹਿੰਦੇ ਜੇ 20 ਬੰਦੇ ਹੋਣ ਅਸੀਂ 20 ਨੂੰ ਘੁਮਾਓ
ਹਾਂ ਹਾਂ,
ਹਾਂ
ਗੱਡੀਆਂ 'ਚ ਘੁਮਾਓ।
ਕਿਹਾ ਬਾਈ ਉਹਨਾਂ ਨੇ, ਉਹਦਾ ਹੱਕ ਸੱਚ ਹੈ।
ਹਾਂ,
ਉਹਦਾ ਬਾਈ ਹੁਣ ਵੀ ਨਹੀਂ ਆਉਣ ਦਿੰਦਾ ਕਦੇ।
ਯਾਰ ਇੰਨਾ ਦੇਖ ਵੀ ਕਿੱਥੇ ਅਸੀਂ ਰਿਪੋਰਟ ਬਣਾ ਕੇ ਜਾਣੀ ਸੀ, ਕਿੱਥੇ ਬਗੈਰ ਬਣਾਏ ਤੇ ਅਗਲੇ ਨੂੰ ਉੱਥੇ ਪਾਣੀ।
ਅਸੀਂ ਬਾਈ ਰਹਿ ਵੀ ਜਾਣਾ ਦਾ, ਇੱਕ ਤਾਂ ਸੀਪੇ ਦੀ ਡਿਊਟੀ ਦਾ ਔਖਾ, ਦੋ ਤਿੰਨ ਹੋਰ ਆ
ਹਾਂ,
ਹਾਂ,
ਕਹਿੰਦੇ।
ਇੱਕ ਦੋ ਜਣੇ ਨੇ ਹੋਰ ਕੰਮ ਆ।
ਹਾਂ
ਇੱਕ ਦੋ ਬੰਦੇ ਡਿਊਟੀਆਂ ਆਇਆ, ਫਿਰ ਅਸੀਂ ਤਾਂ ਕਰਕੇ ਮੁੜਨਾ ਪੈਣਾ ਸਾਨੂੰ।
ਸਹੀ ਗੱਲ
ਤਾਂ ਨਹੀਂ, ਅਸੀਂ ਤਾਂ ਵਿਹਲੇ, ਅਸੀਂ ਤਾਂ ਰਹਿ ਜਾਣਾ ਤਾ।
ਬਾਕੀ ਬਾਈ ਦਿੱਕਤ ਕਾਸੀ ਦੀ ਨਹੀਂ ਆਈ। ਡਰਮ ਦੇ ਵਿੱਚ ਬੋਤਲਾਂ ਰੱਖੀਆਂ ਵੀ ਆ, ਠੰਡਾ ਹੋਇਆ ਪਿਆ ਦੇਖ ਲੈ।
ਹਾਂ,
ਕੋਲਡ ਡਰਿੰਕ ਵਿੱਚ ਪਈ ਆ,
ਜਿਹਨੇ ਪਾਣੀ ਮੇਰਾ ਕੋਲਡ ਡਰਿੰਕ ਵੀ ਪਈ ਆ ਵਿੱਚ,
ਕੋਲਡ ਡਰਿੰਕ
ਜਿਹਨੇ ਕੋਲਡ ਡਰਿੰਕ ਪੀਣੀ ਕੋਲਡ ਡਰਿੰਕ।
ਆਹ ਲੈ ਦਿਖਾ ਵੀ ਦਿੰਦਾ ਲੈ, ਜਾਂ ਝੂਠ ਮੰਨੋ। ਆ ਦੇਖੋ
ਲਓ ਜੀ ਭਾਈ ਆ ਜੀ,
ਐਨ ਪੂਰਾ ਬਾਬੇ ਨਾਨਕ ਨੇ ਬਾਈ ਕਿਰਪਾ ਹੀ ਰੱਖੀ ਹੈ।
ਕਿਰਪਾ ਹੀ ਆ ਬਾਬੇ ਨਾਨਕ।
ਬਾਈ, ਕਿਸੇ ਚੀਜ਼ ਦੀ ਘਾਟ ਤਾਂ ਨਹੀਂ ਆਈ।
ਹਾਂ ਲੈ
ਬਾਬੇ ਨਾਨਕ ਨੇ ਤੇਰਾ ਤੇਰਾ ਕਰਤੀ।
ਤੇਰਾ ਤੇਰਾ ਹੀ ਤੋਲਿਆ ਪਿਆ ਏ, ਪਤਾ ਨਹੀਂ ਕਿਆ ਗੱਲ ਹੈ।
ਹਾਂ ਹਾਂ
ਆਪਣੇ ਨਾਲ ਤੇ ਚਾਓ ਬਾਈ, ਅਸੀਂ ਸਾਰਿਆਂ ਦੀ ਅਰਦਾਸ ਕਰਕੇ ਆਏ। ਦੇਖੋ ਅੱਗੇ ਅਸੀਂ ਆਪਣੀ ਕਰਦੇ ਤੇ, ਹੁਣ ਤਾਂ ਇੱਕ YouTube ਪਰ ਰਲਣ ਕਰਕੇ ਇੱਕ ਪਰਿਵਾਰ ਪੂਰਾ ਬੇਸ ਸਰਬੱਤ ਦੇ ਭਲੇ ਦੀ ਅਰਦਾਸ ਕਰੀ।
ਹੂੰ ਫੈਮਿਲੀ। ਹਾਂ
ਸਾਰੇ ਸਬਸਕ੍ਰਾਈਬਰ ਵੀਰ, ਇਹਨਾਂ ਦੇ ਕਾਰੋਬਾਰ, ਕਈ ਵੀਰਾਂ ਨੇ ਉਰੇ ਸਾਡੇ ਤੱਕ ਬਾਈ ਫੋਨ 2-2 3-3 ਘੰਟੇ ਬਾਅਦ ਫੋਨ ਕਰਦੇ ਆ।
ਹਾਂ ਜੀ, ਹਾਂ ਕਈ ਵੀਰਾਂ ਦੇ ਆਏ ਵੀ ਫੋਨ ਆਏ ਆ ਬਈ ਕੋਈ ਹੋਈ ਲੋੜ ਦੱਸਿਓ, ਤੁਸੀਂ ਸਾਡੇ ਇਲਾਕੇ ਚ ਆਏ ਹੋਏ ਆ।
ਹਾਂ ਇੱਥੇ ਤੱਕ, ਠੀਕ ਨੀ। ਬਹੁਤ ਬਾਈ ਧੰਨਵਾਦ ਸਾਰਿਆਂ ਦਾ ਹੀ।
ਹਾਂ
ਉਹ ਕਹਿੰਦੇ ਬਾਈ ਸਾਨੂੰ ਵੀ ਚਾਅ ਏ, ਠੀਕ ਨੀ।
ਹਾਂ,
ਇਹੀ ਜੀ ਗੱਲ।
ਮਾਸੜ ਕਿਆ ਗੱਲ, ਬਿਰਿਆਨੀ ਨੇ ਅਸਰ ਕਰਤਾ।
ਨਹੀਂ ਨਹੀਂ, ਪੁਰਾਣੇ ਸਰਕਾਰ ਕਰਿਆ ਉਹ
ਨਹੀਂ ਨਹੀਂ ਅਸਰ ਕੋਈ ਨਹੀਂ।
ਹਾਂ
ਵਿੱਚ ਗੱਲ ਟੋਕਣੇ ਤੇ ਫਿਰ ਬਾਅਦ ਚ ਨਹੀਂ ਆਉਂਦਾ ਹੈਗਾ।
ਹਾਂ ਹਾਂ
ਅੱਛਾ,
ਹੁਣ ਇੱਕ ਬੰਦਾ ਧੰਨਵਾਦ ਕਰਿਆ, ਕੋਈ ਅਸੀਂ ਵੀ ਧੰਨਵਾਦ ਕਰਦੇ ਸਾਰੇ ਬਹਿ ਕੇ ਵੀ ਬਹੁਤ ਧੰਨਵਾਦ ਹੈ।
ਹਾਂ
ਬਾਕੀ ਟਰੈਕਟਰ ਜਾਂ ਚੱਲਦਾ ਫਿਰ ਥੋੜਾ ਜਿਹਾ ਹਿਸਾਬ ਦੇ
ਨੀਂਦ
ਹਲੋ
ਗੱਲ ਬੋਲਣਾ ਪੈਂਦਾ।
ਹੀ ਆਉਂਦੀ ਹੈ
ਨਹੀਂ, ਹਿਸਾਬ ਦੀ ਗੱਲ ਮਾ ਬੋਲਣਾ ਪੈਂਦਾ ਕਈ ਵਾਰ, ਫਿਰ ਜੀਭ ਵਿੱਚ ਦੰਦਾਂ ਦੇ ਨਵੇਂ ਆ ਜਾਵੇ ਤੇ ਡਰ ਲੱਗਦਾ।
ਫਿਰ ਉਹਨੂੰ ਦੰਦਾਂ ਅੰਦਰ ਰੱਖ ਕੇ ਹੀ ਬੋਲੀ ਆ।
ਉੱਧਰ ਵੀ ਧਿਆਨ ਰੱਖਣਾ ਪੈਂਦਾ ਨਾ।
ਨਹੀਂ, ਕਈ ਸ਼ਬਦ ਤੇ ਜੋ ਤੇ ਸਾਰੀ ਬਾਹਰ ਕੱਢਣੀ ਪੈ ਜਾਂਦੀ ਹੈ।
ਉਹ ਨਹੀਂ, ਉੱਧਰ ਧਿਆਨ ਰੱਖਣਾ ਪੈਂਦਾ, ਹਲੋਲਾ ਹੁੰਦਾ ਨਾ
ਹੈ ਬਈ।
ਹਾਂ
ਫਿਰ ਨਾੜ ਚੜ ਜਾਂਦੀ, ਢਿੱਲਾ ਛੱਡ ਦੇ ਸਰੀਰ ਤੇ।
ਹਾਂ, ਕਈਆਂ ਨੂੰ ਪਤਾ ਭੋਜਨ ਫੜ ਲੈਂਦੇ, ਫਿਰ ਅਸੀਂ ਪਤਾ ਨਹੀਂ ਕਿਆ ਕਿਆ ਬੋਲ ਜਾਂਦੇ।
ਹਾਂ, ਮਾਸੜ ਕਹਿੰਦਾ ਟਰੈਕਟਰ ਚੱਲਦਾ, ਮੈਂ ਜੀਭ ਦੇ ਦੰਦਾਂ ਅੰਦਰ ਰੱਖਦਾ।
ਤਾਂ ਹੀ ਦਾ ਪੋਟਲੀ ਦੇ ਆਏ ਤੇ ਇੱਥੇ ਉਹਦੇ ਚ ਪਾਈ ਵੀ।
ਹਾਂ ਬਈ, ਮੈਂ ਸਹੀ ਕਹਿੰਦਾ, ਜੀਭ ਅੰਦਰ ਰੱਖ ਦਿੰਦਾ ਮੈਂ, ਬਾਹਰ ਆ ਕੱਢੀ ਲੱਗਾ।
ਉਹ ਵੀ ਆ ਸਰੀਰ ਢਿੱਲਾ ਵੀ ਛੱਡਦੇ ਤੇ ਉਹਦਾ ਹਲੋਲਾ ਪੈ ਜਾਂਦਾ, ਇਹਨੂੰ ਨਾੜ ਚੜ ਜਾਂਦੀ ਫਿਰ।
ਹਾਂ, ਉਹ ਕਹਿੰਦਾ ਨਹੀਂ, ਕਹਿੰਦਾ ਫੁੱਫੜ ਕਹਿੰਦੇ, ਕਹਿੰਦਾ ਦੀਪ ਬੋਝ ਜਾਂਦਾ, ਐਡੀ ਫੂਕ ਨਿਕਲਦੀ ਫੁੱਫੜ ਮੂੰਹ ਵਿੱਚ ਤੇ ਵੀ।
ਹਾਂ ਹਾਂ
ਇਹ ਜਿਹੇ ਕਈ ਸ਼ਬਦ ਹੁੰਦੇ ਫਿਰ ਪਤਾ ਹੀ ਤੈਨੂੰ ਪਤਾ ਲੱਗ ਖੁੱਲ ਜਾਂਦਾ ਕੰਮ।
ਹਾਂ, ਇਹ ਹੈ, ਇਹ ਤਾਂ ਹੈ।
ਸਹੀ ਗੱਲ ਆ ਬਾਈ। ਬਾਕੀ ਬਾਈ ਇੱਕਣਾ ਹੀ ਹੈ ਹੋਰ ਆ ਬਾਈ
ਆ ਗਿਆ ਮਜੀਠਾ।
ਮਜੀਠਾ ਭਾਈ 4 ਕਿਲੋਮੀਟਰ ਰਹਿ ਗਿਆ ਸਾਨੂੰ ਮਜੀਠਾ।
ਹਾਂ
ਇਹ ਜਾ ਰਹੇ ਆ, ਬਹੁਤ ਵਧੀਆ ਸਫ਼ਰ ਹੋ ਰਿਹਾ।
ਹਾਂ ਹਾਂ, ਮੀਂਹ ਪੈ ਰਿਹਾ ਉਰੇ ਪੂਰਾ।
ਬਾਕੀ ਇੱਧਰ ਸ਼ਹਿਰ ਆਉਂਦੇ ਬਹੁਤ ਘੱਟ ਆ। ਹਾਂ, ਹੁਣ ਪੈ ਰਿਹਾ ਮੀਂਹ, ਹੁਣ ਝੜੀ ਵਾਲੇ ਕੰਮ ਹੋ ਗਏ ਸਾਰੇ ਕੋਲ।
ਮੀਂਹ ਮੀਂਹ ਕਦੇ ਘੇਰ ਲੈਂਦਾ, ਕਦੇ ਛੱਡ ਦਿੰਦਾ ਸਾਨੂੰ।
ਹੁਣ ਘੁਲਿਆ ਵਾ ਬੱਦਲ ਚਾਰੇ ਪਾਸੇ, ਸ਼ਾਇਦ ਹੁਣ ਪਵੇ ਹੀ।
ਹੂੰ ਹਾਂ,
ਬਾਕੀ ਦੇਖਦੇ ਆ ਹੁਣ ਕਿਵੇਂ ਚੱਲਦਾ।
ਬਾਕੀ ਦੇਖਦੇ ਆ, ਮਾਸੜਾਂ ਦਾ ਕਰਿਆ ਪਿਆ ਪ੍ਰਬੰਧ, ਹਜੇ ਤੱਕ ਤਾਂ ਠੀਕ ਆ।
ਨਾ ਨਾ, ਪ੍ਰਬੰਧ ਨਹੀਂ ਹਜੇ ਤਾਂ ਡਬਲ ਡਬਲ ਟਾਇਲ ਹੋਈ ਵੀ, ਡਬਲ ਟਾਇਲ ਹੈ।
ਹਾਂ ਹਾਂ, ਡਬਲ ਟਾਇਲ ਆ, ਸਿੰਗਲ ਆ ਉਰੇ।
ਆਖਦਾ ਯਾਰ ਅਸੀਂ ਗਰਮੀ ਚ ਆਏ ਵੀ ਗਰਮ ਨਾ ਹੋਵੇ ਬਸ।
ਹੈਂ,
ਹਾਂ, ਆਹ ਡਬਲ ਹੋਈ ਵੀ ਬਾਈ
ਪੱਕਾ ਕੰਮ ਹੋਣਾ
ਹਾਂ,
ਗਾਂ।
ਜੇ ਕੱਚਾ ਕੰਮ ਹੁੰਦਾ ਫਿਰ ਤਾਂ ਫਿਰ
ਉੱਥੇ ਜਾ ਕੇ ਦੇਖਦੇ ਆ,
ਪੱਤੇ ਭਾਈ ਗਰਮ ਹੁੰਦਾ
ਉੱਥੇ ਜਾ ਕੇ ਦੇਖਦੇ ਆ।
ਇਹ ਤਾਂ ਹੈ।
ਕੰਮ ਤਾਂ ਫਿਰ ਜਿੰਨੇ ਲੰਬਾ ਸਫ਼ਰ ਹੁੰਦਾ ਪੱਕੇ ਹੀ ਕਰਕੇ ਹੋਏ ਪੈਂਦੇ ਆ।
ਹਾਂ ਬਾਹਰ 2-3 ਘੰਟੇ, 3 ਘੰਟੇ ਲਾ ਲਏ ਤੁਸੀਂ ਉੱਥੇ ਨਾ।
ਆਹ ਉੱਥੇ ਦੇਖਦੇ ਆ, ਫਰਕ ਨਹੀਂ ਕੋਈ।
ਕਿੱਥੇ ਦੇ
8 9 ਕਿੰਨੇ ਵਜੇ? 1 ਵਜੇ
ਅਸੀਂ ਉੱਥੇ ਦੇ ਤੁਰੇ ਆ 1:30 1:45 ਵਜੇ,
ਇਹ 12, 5 ਘੰਟੇ ਲਾਏ।
5 ਘੰਟੇ ਲਾਏ।
ਪੰਜ ਦਾ ਹੈ।
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ 5 ਘੰਟੇ ਵੀ ਹੋ ਗਏ।
ਪੰਜ ਲਾਏ
ਦੇਖ ਲੈ ਫਿਰ।
ਤੁਹਾਨੂੰ ਕਾ ਪਤਾ ਲੱਗਣਾ।
ਤੁਸੀਂ ਘੁੰਮਣ ਫਿਰਨ ਪਰ ਧਿਆਨ ਫਿਰ ਤੇ
ਮਾਸੜ ਅਸੀਂ 10 ਕਿਲੋਮੀਟਰ ਗਏ ਹੋਏ ਦੂਰ ਉੱਤੇ।
ਬੱਲੇ ਬੱਲੇ,
ਲੈ।
ਹਾਂ।
ਮੈਂ ਤਾਂ ਹੀ ਤੈਨੂੰ ਪਹਿਲਾਂ ਫੋਨ ਕਰਤਾ, ਉੱਥੇ ਤੁਰਨ ਲੱਗੇ ਵੀ ਅੱਧਾ ਪੌਣਾ ਘੰਟਾ ਲੱਗ ਜਾਏਗਾ।
ਕੈਮਰੇ ਹੋ ਬਾਈ
ਸਾਰਾ ਏਰੀਆ ਦੇਖਿਆ ਇਹ।
ਮੈਂ ਤਾਂ ਸਾਰਾ ਦੇਖ ਲਿਆ, ਬਾਈ ਨੇ ਉਹ ਸਾਰਾ ਦਿਖਾ ਦਿੱਤਾ ਉਧਰ ਬਾਰਡਰ ਏਰੀਆ।
ਸਾਡੇ ਤਾਂ ਤੈਨੂੰ ਬੰਦਾ ਹੀ ਇੱਕ ਮਿਲੇ ਤਾਂ ਹਲੇ ਤਿੰਨ ਚਾਰ ਹੋਰ ਤੇ ਘੁਮਾਉਣੇ ਵਾਲੇ, ਸਮਝੇ?
ਹੁਣ ਮੈਂ ਤਾਂ ਇੱਕ ਨਾਲੇ ਘੁੰਮ ਸਕਦਾ ਤਾ, ਕੱਲੀ ਜਾਣਾ ਮੈਂ।
ਹਾਂ
ਨਹੀਂ, ਦੋ ਪਾਸੇ ਭਰਦਾ ਤੇ ਦੂਏ ਦੂਏ ਪਾਸੇ ਦੋ ਵੀ
ਹਾਂ, ਦੋ ਜਾਣੇ ਤੇ ਤੁਸੀਂ
ਹਾਂ
ਹਾਂ,
ਲੱਖ ਲੱਖ ਤੋਂ ਰੱਖਣੇ ਤੇ ਠੀਕ ਨੀ
ਚਲੋ।
ਮੈਂ ਕਹਿੰਦਾ ਹੁਣ ਮੀਂਹ ਵਾਲਾ ਸਾਲ ਦਊਗਾ ਥੋੜਾ ਲੰਬਾ ਟਾਈਮ।
ਹਾਂ,
ਦਊਗਾ।
ਮਿੱਠਾ ਮਿੱਠਾ ਜਿਹਾ ਪਈ ਜਾਵੇ
ਇਹ ਉਹ ਨਹੀਂ ਹੈਗੀ, ਭੱਜੂ ਭੱਜੂ ਵਾਲਾ ਮੀਂਹ ਨਹੀਂ ਹੈ।
ਹਾਂ, ਲੇਕਿਨ ਹੁਣ ਮੀਂਹ
ਬੱਦਲ
ਉਹ ਮੱਠੇ ਮੱਠੇ ਦਾ ਕੀ ਫਰਕ ਹੈ।
ਪੈਂਦਾ, ਗਰਮੈਸ਼ ਹੀ ਹੈ ਨਹੀਂ
ਹਾਂ,
ਬੱਦਲ ਘੁਲ ਗਿਆ।
ਭੁੱਲ ਗਿਆ ਇੱਧਰ ਨੂੰ ਬਹੁਤ ਆ ਬੱਦਲ ਖੜਾ।
ਉਹ ਇੰਨੇ ਕੁ ਮੀਂਹ ਦਾ ਕੋਈ ਉਹ ਨਹੀਂ ਹੈ, ਇੰਨਾ ਕੁ ਮੱਠੇ ਮੱਠੇ ਪਈ ਜਾਵੇ
ਹਾਂ
ਪਈ ਜਾਵੇ।
ਹੈ।
ਹਾਂ,
ਹਾਂ, ਇਹ ਬਾਈ ਕਿਆ ਕਹਿੰਦਾ ਸਾਡੇ ਇੰਨਾ ਕੇ ਪੈ ਜਾਵੇ ਸਾਨੂੰ ਬਹੁਤ ਆ।
ਯਾਰ, ਆਪਣੇ ਨੂੰ ਕਹਿੰਦਾ ਪਾਣੀ ਉੱਚੀ ਹੈ
ਪਾਣੀ ਹੈਗਾ।
ਹਾਂ, ਇੱਕ ਮਾਸੜ ਹੋਰ ਦੇਖਿਆ ਮੈਂ ਬਾਈਆਂ ਦੇ, ਮੈਂ ਚਬੱਚੇ ਵਜਾ ਕੇ ਆਇਆ ਸੀ ਪੇ
ਦੇਖ, ਜੇ ਥੋੜਾ ਜਿਹਾ ਪੈ ਗਿਆ ਪਾਣੀ ਆ ਜਾਂਦਾ।
ਹਾਂ,
ਪਾਣੀ ਚਬੱਚੇ ਥੱਲੜਾ ਹਿੱਸਾ ਦਿਖਦਾ, ਸਾਫ ਪਿਆ ਪਾਣੀ, ਸੋਰਾ ਜਮਾ ਹੀ ਨਹੀਂ ਹੈ ਜਿਹੜਾ ਆਪਣਾ ਟੈਂਕੀ ਵਾਲਾ ਪਾਣੀ ਆ।
ਫਰਕ ਵਾ।
ਹਾਂ, ਅੱਛਾ,
ਹਾਂ, ਖਾਲਾਂ ਵੀ ਐ ਸਾਫ ਪਈਆਂ। ਹਾਂ, ਸਾਡੇ ਤਾਂ ਯਾਰ ਮੈਂ ਕਿਹਾ ਮੈਂ ਹੁਣ ਪਾਈਪ ਤੋਂ ਆਏ ਆ, ਜਿੱਥੇ ਨੂੰ ਪਾਣੀ ਮਾੜਾ ਮੋਟਾ ਉਛਲਦਾ ਏ, ਉਹ ਪੀਲਾ ਹੀ ਹੋ ਗਏ ਪਾਈਪ ਸਾਰੇ।
ਪੀਲਾ ਹੋ ਗਿਆ ਰੰਗ।
ਹਾਂ,
ਉਦੋਂ ਯਾਰ ਮਿੱਤਰ ਨੇ ਉਹ ਆਏ ਵੀ ਲਾਉਣਾ ਆਹ ਤੇਰੀ ਲਾਈਨ ਪਾਉਂਦੇ ਤੇ ਬਿਜਲੀ ਵਾਲੀ, ਸਵੇਰੇ ਮੋਟਰ ਚੱਲੀ ਵੀ ਬਾਈ ਕਹਿੰਦਾ ਯਾਰ, ਕਹਿੰਦਾ ਮੈਂ ਨਹਾਉਣ ਵਾਲਾ, ਕਹਿੰਦਾ ਕੋਈ ਨਾ ਪਾਣੀ ਗੰਦਾ ਕਰਤਾ।
ਹੂੰ ਹਾਂ
ਮੈਂ ਕਿਹਾ ਪਾਣੀ ਗੰਦਾ ਨਹੀਂ ਕਰਦਾ, ਹੱਥ ਜਾਂ ਮਾਰ, ਹੱਥ ਚੱਕ ਕੇ ਦੇਖ ਫਿਰ ਸਾਫ ਹੋਣਾ। ਕਹਿੰਦਾ ਜਿਹੜੇ ਪੀਲਾ ਹੋ ਜਾਂਦਾ ਅੱਧੇ ਘੰਟੇ ਬਾਅਦ ਸਾਡੇ ਵੀ ਰੰਗ ਪੀਲਾ ਹੋਇਆ ਸੂਰਜ ਕਰਕੇ।
ਹਾਂ ਹਾਂ,
ਬਹੁਤ
ਕਹਿੰਦਾ ਮੈਂ ਤਾਂ ਕਿ ਕੋਈ ਮਿੱਟੀ ਵਾਲਾ ਘੋਲ ਗਿਆ ਹੱਥ ਮੈਂ।
ਨਹੀਂ ਨਹੀਂ,
ਜੇ ਗਰਮ ਕਰ ਦੇਣਾ ਇੱਧਰ ਤੇ ਮੰਡ ਦੇ ਪਾਣੀ ਨੂੰ ਆਪਣੇ ਉੱਪਰ ਹਲਦੀ ਵਾਂਗੂ ਆ ਜਾਂਦਾ
ਹਾਂ, ਹਲਦੀ
ਹਾਂ, ਕਈ ਵਾਰ ਦੇਖਿਆ ਜਾ ਧਾਨਾਂ ਦਾ ਪਾਣੀ ਗਰਮ ਹੋ ਜਾਂਦਾ ਏ, ਉੱਪਰ ਹਲਦੀ ਆ ਜਾਂਦੀ ਆ।
ਵੀ ਹਲਦੀ। ਹਾਂ, ਉਹ ਕੰਮ ਹੈ ਬਾਈ।
ਹਾਂ,
ਬਾਕੀ ਧਰਤੀ ਧਰਤੀ ਦੀ ਫਰਕ ਹੈ।
ਹੂੰ
ਇੱਧਰ ਇੱਕ ਇੱਧਰ ਦੇਖ ਲਓ, ਅਸੀਂ ਹੁਣ ਘੱਟੋ ਘੱਟ 30-40 ਕਿਲੋਮੀਟਰ ਆ ਗਏ ਡੇਰਾ ਬਾਬਾ ਨਾਨਕ ਤੋਂ।
ਹੂੰ
ਬਾਸਮਤੀ ਉਹ ਟੱਕਰਦੀ ਹੈ
ਬਾਸਮਤੀ।
ਬਾਸਮਤੀ ਸਿੱਧੀ ਬਿਜਾਈ ਬਹੁਤ ਆ।
ਦੂਈ। ਹਾਂ, ਸਾਨੂੰ ਨਹੀਂ ਹੋਰ ਬੀਜ ਟੱਕਰਿਆ ਬਾਸਮਤੀ ਦੇ ਬਜਾਏ।
ਇਹ ਕਹਿੰਦਾ ਬਾਈ ਅਸੀਂ ਬਾਸਮਤੀ ਲਾਉਂਦੇ ਆ, ਬਾਰਡਰ ਏਰੀਆ ਦੇ ਕੋਲ ਦੇਖੇ ਗੋਭੀ ਕਿੰਨੀ ਲੱਗੀ ਹੋਈ।
ਹਾਂ, ਗੋਭੀ ਦਾ ਵੀ ਏਰੀਆ ਮਸ਼ਹੂਰ ਹੈ।
ਕਹਿੰਦਾ ਜਿੱਥੇ ਉਹ ਬਣਿਆ ਹੋਇਆ ਆਪਣਾ ਲਾਂਘਾ, ਹਾਂ ਉੱਥੇ ਵੀ ਕਹਿੰਦਾ ਸਾਡੇ ਗੋਭੀ ਵਾਲਾ ਖੇਤ ਤੇ।
ਕੋਰੀਡੋਰ। ਹਾਂ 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 ਹਾਂ
ਮੈਂ ਕਹਿੰਦਾ ਪਾਣੀ ਪੂਣੀ ਨਹੀਂ ਖੜਦਾ ਉੱਥੇ ਨਾ,
ਹਾਂ,
ਹਾਂ,
ਉੱਥੇ ਪਾਣੀ ਨਹੀਂ ਖੜਦਾ ਹੈਗਾ।
ਪਾਣੀ ਨਹੀਂ ਖੜਦਾ ਤਾਂ ਹੀ ਹੈ ਨਾ।
ਹੁਣ ਤਾਂ ਚੱਲ ਉਹ ਬਣ ਜਾਣਾ ਉੱਪਰਲਾ, ਕਿਆ ਕਹਿੰਦੇ ਹੁੰਦੇ ਉਹਨੂੰ, ਸਿੱਧਾ।
ਬੋਲ।
ਹਾਂ
ਆਹੋ, ਠੀਕ ਹੈ।
ਬਾਕੀ ਆਈ ਜਾ ਰਹੇ ਆ ਹੁਣ ਆਪਣਾ ਅੰਮ੍ਰਿਤਸਰ ਨੂੰ, ਦਿਖਾਵਾਂਗੇ ਬਾਕੀ
ਹਾਂ, ਬਾਕੀ ਬਾਈ ਤੁਹਾਨੂੰ ਦਿਖਾਉਨੇ ਆ ਉੱਥੇ ਜਾ ਕੇ ਹੁਣ।
ਮਜੀਠੇ ਪਹੁੰਚਣ ਵਾਲੇ ਆ, ਮਜੀਠਾ ਰਹਿ ਗਿਆ 2-3 ਕਿਲੋਮੀਟਰ।
ਬਸ ਪਾ ਕੇ ਬਈ ਮਜੀਠਾ ਆ ਗਿਆ
ਦੇਖਦੇ ਆ ਬਾਈ ਮਾਸਟਰ ਵਾਲਾ ਚੈਨਲ ਲਾਈਵ ਹੋ।
ਮੈਂ ਕਢਾ ਲਿਆ ਫੋਨ ਮੂਹਰੇ ਤੇ, ਕਹਿੰਦਾ ਚਾਚੇ 14 ਕਿਲੋਮੀਟਰ ਰਹਿ ਗਿਆ, ਟਰੈਕਟਰ ਕਿੱਥੇ ਖੜਾਉਣਾ?
ਅੱਛਾ, ਹਾਂ,
ਮੈਂ ਲਾਉਂਗੇ ਟਿਕਾਣੇ ਜਾ ਕੇ, ਪੜ੍ਹ ਲਿਆ ਹੋਣਾ ਬੋਰਡ।
ਆਹੋ
ਮਿਲ ਜਾਣਾ, ਮਿਲ ਜਾਣਾ ਆਪਾਂ ਨੂੰ।
ਬੋਰਡ ਆਈ ਜਾਂਦੇ ਆ।
ਆ ਜਾਣਾ ਤੇ ਰਸਤਾ ਮਿਲ ਜਾਣਾ, ਸਾਰੀ ਜਗ੍ਹਾ ਮਿਲ ਜਾਣੀ ਉੱਥੇ ਜੇ ਪਹੁੰਚਣਾ ਨਾ ਫਿਰ ਹੋ ਜਾ ਪਹੁੰਚ ਕੇ ਟਾਈਮ ਨਾਲ ਜਾਣਾ ਜਿਹੜਾ।
ਹੋਰ ਹੋਰ ਚਲੋ ਠੀਕ ਆ ਜੀ,
ਹਾਂ, ਸਤਿ ਸ਼੍ਰੀ ਅਕਾਲ ਬਾਈ।
ਹਾਂ,
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ।